ਹਰ ਤਾਂ ਜੀ ਕਿਸਾਨ ਜੱਥੇਬੰਦੀਆਂ ਅੱਜ ਦਿੱਲੀ ਚੱਲੀਆਂ ਨੇ ਖੁੰਡੇ ਵਾਲਾ ਬਾਬਾ ਘਰੇ ਕਿਉਂ ਇਹ ਅਸੀਂ ਜਦੋਂ ਦਿੱਲੀੋਂ ਮਤਲਬ ਦੋਲਣ ਜਿੱਤ ਕੇ ਆ ਗਈ ਸੀਗੀ ਉਦੋਂ ਕੁਛ ਅਸੀਂ ਇਲੈਕਸ਼ਨਾਂ 'ਚ ਵਾਗੇ ਕੁਛ ਕਹਿੰਦੇ ਮਤਲਬ ਬਾਈਕਾਟ ਕਰਾਂਗੇ ਕੁਛ ਕਹਿੰਦੇ ਦੂਜੀਆਂ ਪਾਰਟੀਆਂ ਨੂੰ ਵੋਟ ਪਾਵਾਂਗੇ ਦੋ ਤਰ੍ਹਾਂ ਦੇ ਬੰਦੇ ਸੀ ਅਸੀਂ 19 ਜੱਥੇਬੰਦੀਆਂ ਨੇ ਮਤਲਬ ਇਲੈਕਸ਼ਨਾਂ 'ਚ ਹਿੱਸਾ ਦੇ ਆ ਸੀ ਚਲੋ ਲੋਕਾਂ ਦਾ ਫੈਸਲਾ ਸਰਪੱਥਿਆ ਜਿਹੜਾ ਲੋਕਾਂ ਨੇ ਕਰਿਆ ਸਾਨੂੰ 4 ਮਹੀਨਿਆਂ ਲਈ ਸਸਪੈਂਡ ਕਰਤਾ ਸੀ ਜਿਹੜੇ ਸਾਡੇ 4 ਮਹੀਨੇ ਪੂਰੇ ਹੋ ਗਏ ਅਸੀਂ ਮੋਰਚੇ ਨੂੰ ਫੇਰ ਕਿਹਾ ਵੀ ਸਾਡੇ ਭਾਈ 4 ਮਹੀਨੇ ਬੂਜੋਗੇ ਸਾਨੂੰ ਬਹਾਲ ਕਰੋ ਤਾਂ ਮੋਰਚੇ ਨੇ ਗੱਲ ਤੇ ਸਹਿਮਤੀ ਕਰ ਲਈ ਵੀ ਬਹਾਲ ਕਰ ਲਵਾਂਗੇ ਡੱਲੇ ਵਾਲ ਕਹਿੰਦਾ ਵੀ ਜੇ ਇਹ ਆਉਣਗੇ ਤਾਂ ਮੈਂ ਨਹੀਂ ਜਾਣਾ ਤਾਂ ਡੱਲੇ ਵਾਲ ਸੁਬਾਹ ਕਾਟ ਕਰ ਗਿਆ ਅਸੀਂ ਜਿਹੜਾ ਪੱਕਾ ਮੋਰਚਾ ਸੀ ਜਿਹੜਾ ਪਹਿਲਾਂ ਇਲੈਕਸ਼ਨ ਲੜ ਕੇ ਆਈ ਸੀਗੀ ਤਾਂ ਅਸੀਂ ਉਹਦੇ ਵਿੱਚ ਸ਼ਾਮਲ ਹੋ ਗਏ ਤਾਂ ਫਿਰ ਹੌਲੀ-ਹੌਲੀ ਅਸੀਂ ਦੂਜੀਆਂ ਜੱਥੇ ਬੰਦੀਆਂ ਇਕੱਠੇ ਹੋ ਗਏ ਰਾਜਿਆਲ ਨਾ ਪੰਚਾਇਤ ਉਹ ਜਾ ਕੇ ਅਸੀਂ ਉਹਨੂੰ ਪੌਜ਼ ਕਰੀ ਉਹ ਸਾਡੇ ਚ ਆ ਗਿਆ ਮੈਂ ਇਹੀ ਗੱਲ ਕਹਿਣਾ ਤੁਹਾਨੂੰ ਜਿਹੜੀ 32 ਜੱਥੇ ਬੰਦੀਆਂ ਉਹ ਤੋਂ ਸਾਤੇ ਵਿੱਚ ਹੁਣ 4 ਜੱਥੇ ਬੰਦੀਆਂ ਬਾਹਰ ਨੇ ਡੱਲੇ ਵਾਲ ਮਾਤਰ ਸੰਗਾ ਸਰਜੀਤਪੁਰ ਤੇ ਸਰਸਾ ਜਿਹੜੀਆਂ ਹੋਰ ਨਵੀਆਂ ਰੜਾਂਆਂ ਉਹਨਾਂ ਨਾਲ ਲੈ ਗਈਆਂ ਪੰਜਾਬ ਦੇ ਵਿੱਚੋਂ ਜਾਂ ਬਾਹਰ ਗਿਆ ਸਟੇਟਾਂ ਦੇ ਵਿੱਚੋਂ ਉਹਨਾਂ ਨੇ ਕਲਿਆਣੇ ਪ੍ਰੋਗਰਾਮ ਦਿੱਤਾ ਹੈਗਾ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰੀ ਕੋਈ ਸਾਨੂੰ ਸੱਦਿਆ ਨਹੀਂ ਸਮਾਰਜ ਵਿੱਚ ਬਹੁਤ ਵੱਡੀ ਰੈਲੀ ਹੋਈ ਆ ਬਸ ਬਰਨਾਲੇ ਦੇ ਵਿੱਚ ਧਨੇਰ ਨੇ ਵਧੀਆ ਗੱਲ ਕਹੀ ਵੀ ਜੇ ਸਾਨੂੰ ਵਿੱਚ ਇਕੱਠੇ ਕਰਨ ਵਾਸਤੇ ਕੋਈ ਮੜਾ ਮੂਟਾ ਮਿੰਤਵਦਾਰੀ ਵੀ ਕਰਨੀ ਪਈ ਆ ਸਭ ਨੇ ਉਹਦੇ ਬੰਦਾ ਕਿ ਵਧੀਆ ਕੰਮ ਹੈ ਜਿਹੜਾ ਬੰਦਾ ਕੋਈ ਸੋਚਦਾ ਹੈ ਗੱਲੇ ਵਾਲ ਵਰਕਰਤ ਉਹ ਹੀ ਪੁੱਛਦਾ ਸੀਗਾ ਬੋਲੋ ਰਾਜੇਤਿਕ ਲੋਕਾਂ ਨੂੰ ਲਿਜਾਣਾ ਹੈ ਕਿ ਨਹੀਂ ਉਹ ਜੋ ਲੀਡਰ ਨਹੀਂ ਕਹਿ ਦੂਗਾ ਤਾਂ ਉਹ ਕਹਿੰਦੇ ਨੇ ਉਹ ਦੂਜੇ ਸਬੰਧੀਆਂ ਗਈਆਂ ਨੇ ਕੀ ਗਾਹਾ ਬਣਦਾ ਹੈ ਕਹੇ ਅंदोलਨ ਚੱਲਦਾ ਹੈ ਇਸ ਕਰਕੇ ਜਿਹੜੀਆਂ ਸਾਡੀਆਂ 37 ਜਥੇਬੰਦੀਆਂ ਪੰਜਾਬ ਵਾਲੀਆਂ ਅਸੀਂ ਨਹੀਂ ਗਏ ਜਿਹੜੀਆਂ ਉਹਨਾਂ ਦੇ ਨਾਲ ਨੇ ਉਹ ਗਈਆਂ ਨੇ ਕੀ ਲੱਗਦਾ ਹੈ ਪ੍ਰਧਾਨ ਜੀ ਦਿੱਲੀ ਪਹੁੰਚਣ ਵਾਸਤੇ ਵੱਡੀਆਂ ਰੋਕਾਂ ਲਾਈਆਂ ਹਰਿਆਣਾ ਨੇ ਪ੍ਰਬੰਧ ਕੀਤਾ ਹੈ ਪਹੁੰਚਣ 'ਚ ਸਫਲ ਹੋਵਾਂਗੇ ਇਹ ਮੈਨੂੰ ਸਮਝ ਨਹੀਂ ਆਉਂਦੀ ਇੱਕ ਪਾਸੇ ਸਰਕਾਰ ਰੋਕਾਂ ਲਾਈ ਹੈ ਜੇ ਇੱਕ ਪਾਸੇ ਮੀਟਿੰਗਾਂ ਵੀ ਕਰੀ ਜਾਂਦੀ ਹੈਗੀ ਕੀ ਉਹ ਕੌਕੇ ਸਮਲ ਕਰਦੇ ਆ ਨਾ ਕੱਲ ਵੀ ਮੀਟਿੰਗ ਚੱਲੀ ਉਹ ਗੱਲ ਕੋਈ ਸਿਰੇ ਨਹੀਂ ਚੜੀ ਮਤਲਬ ਦੇਖੋ ਗਾਂ ਸਰਕਾਰ ਨੇ ਸੋਚਣਾ ਜਿਸੇ ਵੰਦਿਆਂ ਨੇ ਸੋਚਣਾ ਕਿਹੜੇ ਤਰੀਕੇ ਨਾਲ ਟੰਗ ਨਾਲ ਲੜਨਾ ਹੈਗਾ ਪਰ ਮੈਂ ਇਹੀ ਸੋਚ ਰਹੀ ਕਹਣਾ ਇਹ ਵੀ ਦੂਲਣ ਛਾਤ ਰੱਖਣਾ ਚਾਹੀਦਾ ਪ੍ਰਕਾਰ ਚਾਕੇ ਦੂਲਣ ਮਤਲਬ ਹਾਰ ਵੱਲ ਭੱਜ ਜਾਂਦਾ ਤੇ ਸ਼ਾਂਤ ਮਾਈ ਲੜਾਂਗੇ ਤਾਂ ਦੂਲਣ ਜਿੱਤਿਆ ਜਾ ਸਕਦਾ ਜਿਹੜੀਆਂ ਬਾਕੀ ਜਿਸੇ ਬੰਦੀਆਂ ਨੇ ਜਿਵੇਂ ਤੁਸੀਂ ਇੱਥੇ ਰਹੇ ਹੋ ਜਾਂ ਜਿਵੇਂ ਰੋਧੂ ਸਿੰਘ ਮਾਨਸਾ ਇਹ ਵੀ ਜਾਣ ਕੇ ਉੱਥੇ ਫਿਰ ਅੱਗੇ ਕੇ ਵਿਚਾਰਕਾਂਤਰਾ ਕੋਈ ਵੱਡਾ ਨੁਕਸਾਨ ਕਰ ਦਾਂਦੀ ਹੈ ਸਰਕਾਰ ਮਤਲਬ ਕੋਈ ਹਮਲਾ ਕਰ ਦਾਂਦੀ ਹੈ ਫੇਰ ਤਾਂ ਆਪਾਂ ਅਥਰੇ ਕੁਝ ਵੀ ਹੋਵੇ ਫੇਰ ਤਾਂ ਟੇਕੇ ਤੇ ਬੈਠਾਂਗੇ ਫੇਰ ਤੁਰਤ ਅਸੀਂ ਅਮਰ ਜੱਸੀ ਮੀਟਿੰਗ ਕਰ ਦਾਂਗੇ ਫੇਰ ਸਾਨੂੰ ਜਾਣੇ ਪਊਗਾ ਜੇ ਉਹਨਾਂ ਦਾ ਸ਼ਾਂਤ ਮਿਲ ਗੋਲਣ ਚਾਹਤਾ ਹੈ ਸਰਕਾਰ ਮੰਗਾ ਮੰਨਦੀ ਹੈ ਕੋਈ ਮੰਗਾ ਮਨਾ ਦੇ ਆਉਂਦੇ ਨੇ ਉਹਨਾਂ ਨੂੰ ਵਧਾਈ ਕਰ ਦੇਵਾਂਗੇ ਇਸ ਗੱਲ ਦੀ ਕਿ ਚੰਗੀ ਗੱਲ ਮੰਗਾ ਬਣਾ ਰਹੇ ਪਸੰਦ ਦੀਆਂ ਮੰਗਾਂ ਨੇ ਕੀ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਨਹੀਂ ਪਤਾ ਨਹੀਂ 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 ਇਹ ਗੈਰ ਸੱਸੀ ਦਾ ਮਤਲਬ ਸੰਜੂਗਤਕ ਸਾਨ ਮੋਰਚਾ ਜਿਹੜਾ ਉਦੋਂ ਬਣਿਆ ਸੀਗਾ ਉਹਦਾ ਦੋਲਨ ਨਹੀਂ ਹੈਗਾ ਔਰ ਜਦੋਂ ਚਰੂਨੀ ਨਹੀਂ ਗਿਆ ਕਾਕੈਤ ਨਹੀਂ ਗਿਆ ਮਤਲਬ ਹਰਿਆਣੇ ਦੇ ਵਿੱਚੋਂ ਕਾਸ਼ੀ ਵਾਲਾ ਮੁੰਡਾ ਮਤਲਬ ਮੈਂ ਨੈਂਟ ਹੋ ਗਿਆ ਨਹੀਂ ਗਿਆ ਮਤਲਬ ਜੇ ਨੈਂਡ ਹੀ ਗਿਆ ਨਹੀਂ ਜਿਹੇ ਜਿਹਾ ਬੰਦਿਆ ਮਤਲਬ ਸੁਣ ਗਣਾ ਉਹ ਸਾਰੇ ਮੋਰਚੇ ਦੇ ਜਿਹਾ ਬੰਦਿਆ ਨਹੀਂ ਹੈਗੇ ਸਾਰੀਆਂ ਕੁਝ ਹੈ ਬੰਦਿਆ ਮਤਲਬ ਪੁੱਟੇ ਮੱਦੇ ਪਾ ਗੱਲ ਕਰੀਏ ਕਿ ਸਾਰੇ ਹੈਗੇ ਜਿਹੜਾ ਜਿਹੜਾ ਦੋਲਨ ਦਾ ਉਦੋਂ ਬਣਿਆ ਸੀ ਮੈਂ ਇੱਕ ਕਰਤੀ ਸਾਹਮਣੇ ਮੇਰੀ ਬਣੀ ਹੈ ਦੋਨੋਂ 15 ਸਾਲ ਤੋਂ ਲੈ ਕੇ 20 ਸਾਲ ਤੱਕ ਦੋਨੋਂ ਉੱਪਰ ਦਾ ਜਿਹੜੇ ਪਿਛਲੇ ਪੈਸੇ ਦੋਲਣਾ ਚਾਹਤ ਮਾਰ ਲਓ ਮਜਾਰਾ ਲਹਿਰ ਚੱਲੀ ਮਜਾਰਾ ਲਹਿਰ ਤੋਂ ਬਾਅਦ नक्सਲ ਲਹਿਰ ਚੱਲੀ ਗੁਰਦੁਆਰਾ ਸਹਾਧਾਰ ਲਹਿਰ ਜੰਦੀ ਮਤਲਬ ਪੰਜਾਬ ਦੇ ਵਿੱਚ ਮਤਲਬ ਇੱਕ ਖੜਕੂ ਲਹਿਰ ਚੱਲੀ ਫਿਰ ਆ ਸਾਡਾ ਅਦੋਲਣ ਚੱਲਿਆ ਇੱਕ ਉਸ ਵਿਖੀਆਂ ਪੈ ਕੇ ਦੋਲਣਾ ਚੱਲਦੇ ਹੁੰਦੇ ਨੇ ਜਦੋਂ ਲੋਕੋ ਕੋ ਬਿੱਖ ਤੇ ਦੋਲਣ ਦੇ ਸਾਹਮਣ ਹੁੰਦੇ ਹੁੰਦੇ ਨੇ ਜੇ ਤੁਸੀਂ ਤੁਰਤੀ ਉਸ ਅਦੋਲਣ ਨੂੰ ਦੁਬਾਰੇ ਪਕਾ ਲੋਗੇ ਉਹ ਫਿਰ ਥੋੜੀ ਜਿਹੀ ਮੁਸ਼ਕਲ ਤਾਂ ਉਹਦੇ ਵਿੱਚ ਆਉਂਦੀ ਹੈ ਦੇਖੋ ਸਰਕਾਰ ਨੂੰ ਸਹਿਨ ਸੋਚਣੀ ਚਾਹੀਦੀ ਕਿਸਾਨਾਂ ਦੀਆਂ ਮੰਗਾਂ ਹੁੰਦੀਆਂ ਚਾਹੀਆਂ ਉਹਨਾਂ ਨਾਲ ਟੱਕਰ ਕਰਨਾਂ ਚਾਹੀਦੀ